ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ? ਕੱਲ੍ਹ ਨੂੰ ਜਾਣਾ ਵਿਸਾਖੀ ਤੇ ਆਪਾਂ ਤੱਲਣ ਸਾਹਿਬ। ਲੱਗੇ ਆ ਹੁਣ ਟਰੈਕਟਰ ਧੋਣ, ਲਾਉਂਦੇ ਆ ਟਰੈਕਟਰ ਚੜੇ ਕੋਲ। ਆ ਆਪਣਾ ਹੈਲਪਰ ਨਾਲ ਆ, ਅੱਜ ਕੰਮ ਕਰਾਊਗਾ ਇਹ ਆਪਣੇ ਨਾਲ, ਟਰੈਕਟਰ ਧਵਾਊਗਾ। ਹੈਲਪਰ ਸਾਹਿਬ, ਟਰੈਕਟਰ ਧਵਾਉਣਾ ਨਾਲ। ਫਰੰਟ ਸਾਈਡ ਕਹਿੰਦੇ ਮੁੰਡੇ ਨੇ ਧੋ ਦਿੱਤੀ ਆਪਣੇ ਹੈਲਪਰ ਨੇ। ਕਿੱਦਾਂ ਫੋਰਮੈਨ ਸਾਹਿਬ, ਧੋ ਹੋ ਜੂ ਅੱਜ ਦੀ ਤਰੀਕ 'ਚ? ਹੈਂ, ਕਾਦਾ ਹੀ ਲੱਗਾ ਤੂੰ? ਹੌਲੀ, ਬੋਹਰ ਨਾ ਗਿੱਲੇ ਕਰਦੀ, ਜੇ ਗਿੱਲੇ ਹੋ ਗਏ ਤੇਤੋਂ ਲੈਣੇ ਆ, ਤੈਨੂੰ ਦੱਸ ਦਿੱਤਾ ਮੈਂ। ਹੂੰ ਸ਼ਕਲ ਦੇਖੀ ਆਪਣੀ? ਤਿਆਰੀ ਹੋ ਚੁੱਕੀ ਆ, ਗੱਦੇ ਵੀ ਆ ਗਏ, ਟਰਾਲੀ ਤੇ ਛੱਤ ਵੀ ਪੈ ਗਈ, ਬਾਹਰ ਨਿਸ਼ਾਨ ਸਾਹਿਬ ਲਾਉਣ ਵਾਲਾ ਰਹਿ ਗਿਆ ਕਹਿੰਦੇ। ਲੋ ਮਿੱਤਰੋ, ਟਰੈਕਟਰ ਤੇ ਲੱਗ ਗਿਆ ਨਿਸ਼ਾਨ ਸਾਹਿਬ। ਅੱਜ ਦਿਨ ਹੈਗਾ ਵਿਸਾਖੀ ਦਾ, ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਹੁਣ ਟਰਾਲੀ ਤੇ ਰਹਿ ਗਿਆ ਇੱਕ ਨਿਸ਼ਾਨ ਸਾਹਿਬ ਆਪਣਾ ਲਾਉਣ ਵਾਲਾ, ਟਰੈਕਟਰ ਤੇ ਲੱਗ ਗਿਆ ਆ। ਲੋ ਮਿੱਤਰੋ, ਹੋ ਗਏ ਰੈਡੀ, ਲੱਗੇ ਤੁਰਨ ਆਪਾਂ ਹੁਣ। ਕਿੱਥੇ ਚੱਲਾਂ?
ਕਿੱਥੇ ਚੱਲਾ ਤੂੰ?
ਕਿੱਥੇ ਚੱਲਾਂ ਓਏ? ਓਏ
ਕਿਹੜਾ ਪਾਛੇ ਆ?
ਲੋ ਵੀ ਮਿੱਤਰੋ, ਚਾਲੇ ਪਾ ਦਿੱਤੇ ਨੇ ਤੱਲਣ ਸਾਹਿਬ ਨੂੰ।
ਅਸੀਂ ਉਹ ਕੰਮ ਕਰ ਲੈਂਦੇ, ਜੱਗ ਲੋਹਾ ਮੰਨਦਾ ਹੈ ਸਾਡੀਆਂ।
ਇੱਕ ਤਾਂ ਸਾਨੂੰ ਆਹ ਬੰਦੇ ਬਹੁਤ ਲੇਟ ਕਰਦੇ, ਦੇਖ ਲਓ।
ਮੈਂ ਕੀ ਕੀਤਾ? ਤੁਸੀਂ ਲੇਟ ਆਏ ਆ, ਮੈਂ ਜਦੋਂ ਤਿਆਰ ਬੈਠਾ।
ਤੁਸੀਂ ਬਹੁਤ ਲੇਟ ਕਰਦੇ ਆ।
ਹਾਂ, ਗੱਲਾਂ ਮਾਰ।
ਆ ਮੋਦੀ ਭਾਜੀ ਆਪਣੇ। ਇੱਕ ਤਾਂ ਇਹਨਾਂ ਨੂੰ ਪਿਆਸ ਬਹੁਤ ਲੱਗਦੀ ਆ, ਹਲੇ ਤੁਰੇ ਐ ਨਹੀਂ ਪਿੰਡੋਂ।
ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਡਰਾਈਵਰ ਸਾਡਾ ਆਥਰ ਆਇਆ, ਉਹ ਬਚ ਕੇ ਰਹੋ ਬਸ।
ਕਿੱਦਾਂ?
ਇਹ ਵਿੱਚ ਜ਼ਰੂਰ ਐਡ ਹੋਇਆ, ਹਰਦੀਪ ਨੂੰ ਮਿਸ ਕਰ ਰਹੇ ਆ।
ਲੋ ਜੀ ਮਿੱਤਰੋ, ਹੁਣ ਅਸੀਂ ਸੇਮੀ ਪਹੁੰਚ ਚੁੱਕੇ ਆ ਤੇ ਅਸੀਂ ਤੱਲਣ ਸਾਹਿਬ ਪਹੁੰਚ ਚੱਲੇ ਆ। ਉੱਥੇ ਤੁਹਾਨੂੰ ਜਾ ਕੇ ਮਿਲਦੇ ਆ। ਇਹ ਸਾਡੇ
ਹਰਦੀਪ ਨੂੰ ਕਿੰਨਾ ਕੁ ਮਿਸ ਕਰਦੇ ਪਏ ਆ?
ਆ ਜਿੰਨਾ ਜਿਹੜਾ ਮਗਰ ਬੈਠਾ ਹੈ, ਧੱਕੇ ਨਾਲ ਮਿਸ ਕਰਾਉਣ ਡਿਆ। ਹਰਦੀਪ ਹਰਦੀਪ ਹੋਈ ਪਈ ਆ। ਉਹ ਸਤਾਈ ਤਰੀਕ ਨੂੰ ਹਰਦੀਪ ਨੇ ਜਾਣਾ, ਕਹਿੰਦਾ ਉਹਨੇ ਆ ਜਾਣਾ ਹੀ ਹੁੰਦਾ, ਉਹਨੂੰ ਕੰਮ ਹੈ ਸਤਾਈ ਤਰੀਕ ਨੂੰ।
ਲੋ ਜੀ, ਅਸੀਂ ਸ਼੍ਰੀ ਤੱਲਣ ਸਾਹਿਬ ਪਹੁੰਚ ਚੁੱਕੇ ਆ। ਹੁਣ ਉੱਥੇ ਜਾ ਕੇ ਟੇਕਾਂਗੇ ਮੱਥਾ ਤੇ ਨਾਲ ਸਾਨੂੰ ਦਰਸ਼ਨ ਕਰਾਵਾਂਗੇ।
ਆਪਾਂ ਮਿੱਤਰੋ ਹੁਣ ਟਰਾਲੀ ਪਾਰਕਿੰਗ 'ਚ ਇੱਥੇ ਲਾਉਂਦੇ ਆ। ਪਹੁੰਚ ਚੁੱਕੇ ਆ ਮਿੱਤਰੋ ਆਪਾਂ।
ਅਸੀਂ ਤਾਂ ਗੁਰਜਿੰਦਰ ਨੇ ਉਸੇ ਵੇਲੇ ਛੱਡ ਦਿੱਤੀ ਸੀ ਇਦਾਂ ਜਦੋਂ ਹੈਲਪ ਕਰਦਾ ਹੁੰਦਾ। ਹਰਦੀਪ ਨੂੰ ਨਹੀਂ ਅਸੀਂ ਕਦੀ ਕੁਛ ਕਿਹਾ ਸੀ, ਇਹਨਾਂ ਨੇ ਜ਼ਰੂਰ ਛੱਡੀਆਂ।
ਤੁਸੀਂ ਹਰਦੀਪ ਤੁਸੀਂ ਹਰਦੀਪ ਨੂੰ ਮਿਸ ਕਰਦੇ ਪਏ ਆ?
ਹਰਦੀਪ ਨੂੰ ਨਹੀਂ, ਕਿਉਂ ਸਾਡਾ ਰੋਣਾ ਕਢਾਉਣਾ ਤੁਸੀਂ ਕਿਉਂ ਸਾਡੇ
ਓਏ ਓਏ, ਤੂੰ ਤੂੰ ਆਉਂਦਾ ਹੀ, ਤੈਨੂੰ ਚੀਜ਼ ਕੀ ਚਾਹੀਦਾ ਤੈਨੂੰ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕੀ ਲੈਣਾ ਕੀ ਆ? ਆਓ ਆ ਕੇ ਲੈ।
ਬਾਬਾ ਜੀ ਨੇ ਬੋਲਣਾ ਉੱਥੇ ਜਦੋਂ ਚੀਜ਼ ਲੈ ਕੇ ਜਾਂਦਾ ਫਿਰ।
ਚਲਾ ਕੇ ਤਾਂ ਦੇਖ, ਚੱਲਦਾ।
ਚੱਲ ਫੇਰ ਲੈ ਲਾ, ਇਹਨੇ ਹਟਣਾ ਨਹੀਂ ਹੁਣ।
ਦੇ ਮੈਨੂੰ ਵੀ ਹਵਾ ਲੈ ਲੈਂਦੇ ਮਾੜੀ, ਦੇ ਦੇ ਹਵਾ ਇੱਧਰ ਨੂੰ ਮੈਨੂੰ।
ਉਹ ਤੇਰਾ ਚੈੱਕ ਕਰਦੇ ਕਰਦੇ ਡਾਊਨ ਹੋ ਜਾਣਾ ਇੱਥੇ ਹੀ।
ਲਓ ਜੀ, ਅਸੀਂ ਹੁਣ ਇੱਥੇ ਘੁੰਮਣ ਫਿਰਨ ਆਏ ਹਾਂ ਤੱਲਣ ਸਾਹਿਬ ਦੇ ਪਿੱਛੇ ਵਾਲੀ ਸ਼ੋਪ ਤੇ।
ਸਿਮਰਜੀਤ ਆਪਣੇ ਆ ਚਿੱਪ ਨੂੰ ਫਿਰਦਾ ਫੋਨ। ਚਲ
ਲਓ ਜੀ, ਅਸੀਂ ਹੁਣ ਘੁੰਮ ਕੇ ਬਾਹਰ ਆ ਚੁੱਕੇ ਹਾਂ। ਅੰਦਰ ਕੁਝ ਹੈ ਨਹੀਂ ਸੀਗਾ ਤੇ ਹੁਣ ਅਸੀਂ ਬਾਹਰ ਵਾਲ ਸਟਾਈਲ ਘੁੰਮਣ ਡੇ ਹਾਂ। ਇਹ ਸਾਡਾ ਮੋਦੀ ਭਰਾ।
ਭਾਜੀ ਬਲੌਗ ਬਲੂਗ ਬਣਾਉਣ ਲੱਗ ਗਏ, ਹੁਣ ਤਾਂ ਪੈਸੇ ਮਿਲਦੇ ਹੋਣੇ ਆ।
ਆਹੋ, ਖਾਣੀ ਦੱਸ ਕਿਹੜੀ ਖਾਣੀ ਦੱਸ।
ਲਿਆਓ, ਖਿਲਾਓ ਖਿਲਾਓ, ਜਿਹੜੀ ਮਰਜ਼ੀ ਖਿਲਾ ਦਿਓ ਭਾਈ। ਕੋਣ ਵਾਲੀ ਕੱਢ ਯਾਰ, ਉਹ ਭੈਣ ਦੀ ਆ।
ਖੁੱਲੀ ਛੱਡੀ ਜਾਊਂਗੀ।
ਹੋਈ ਦਿੱਤਾ ਬਸ ਵੀਹ ਵੀ ਚਾਲੀ ਚਾਲੀ ਆ ਸੈਂਤੀਆਂ ਦੀ ਹੈ।
ਉਹ ਤਾਂ ਅੱਸੀ ਹੋਏ
ਖਿਲਾਈ ਦਿੱਤੀ ਪਿਆ ਕੁਲਫੀ। ਤੂੰ ਤਾਂ ਨਹੀਂ ਖਿਲਾਈ ਵੈਸੇ, ਭਾਈ ਨੇ ਖਿਲਾਈ ਆ।
ਭਾਜੀ ਨੇ।
ਇਹ ਵੀ ਚਾਲੀ, ਇੱਕ ਹੋਰ ਇਦਾਂ ਦੀ।
ਖਾਓ ਮਹਾਰਾਜ, ਲਾਓ। ਭਾਜੀ ਤੇਰੇ ਲਈ ਲੈ ਕੇ ਆਇਆ ਸਪੈਸ਼ਲ ਭਾਜੀ।
ਖਾਣੀ ਹੈ ਸਵਾਦ ਨਹੀਂ ਹੈਗੀ ਭੈਣ
ਆਹ ਨੀ ਪਸੰਦ ਕਰਦਾ ਇਹ,
ਇਹਦਾ ਮੇਨ ਇੰਟਰਸਟ ਹੈ।
ਇਹਨੂੰ ਪਸੰਦ ਕਰਦਾ ਇਹ ਸਮਝ ਗੱਲ।
ਪਸੰਦ ਹੈ।
ਲਾ ਮਾਰ ਦੇ ਮੇਰੇ ਨਾਲ ਕਰ ਲੈ ਬਲੋ ਕੋਈ ਗੱਲ ਫੇ ਫੁੱਦੂ ਡਰਾਈਵਰ ਨੂੰ ਕੈਮਰੇ ਲਾ ਜਾਂਦੀ ਹੁੰਦੀ ਇੱਥੇ।
ਇਹ ਸਾਡਾ ਪਾਪ ਕਰਕੇ ਹੁੰਦਾ ਬੈਠਾ।
ਮੋਦੀ ਸਿਰ ਘੁੱਟਦਾ ਜੋਤੇ ਦਾ ਲੱਗਦਾ।
ਨਹੀਂ ਸ਼ਰਮ ਹੀ ਹੈ ਨਹੀਂ ਭਾਈ ਨੇ ਸ਼ਾਇਦ ਵੀਡੀਓ ਕਰ
ਨਹੀਂ, ਕੀ ਗੱਲ ਕਰ
ਮੇਰੀ ਗੱਲ ਉਹ ਤੈਨੂੰ ਨਹੀਂ ਦੱਸਣਾ ਮੈਂ। ਔਰ ਮੇਰੀ ਗੱਲ ਤਾਂ ਸੁਣ।
ਸ਼ਰਮ ਹੀ ਹੈਗੀ ਤੇਰੇ ਏਦਾਂ ਉੱਥੇ ਮੱਥਾ ਟੇਕਿਆ ਗੁਰਦੁਆਰੇ ਵੀ ਆ ਕੇ ਹਾਂ।
ਮੋਦੀ ਦੀ ਤੁਸੀਂ ਵੇ ਕਾਹਦੇ ਮੋਤੀ ਨੂੰ ਤੰਗ ਕੀਤਾ ਪਿਆ ਤੁਸੀਂ ਦੋਨਾਂ ਨੇ।
ਗੁਰੂ ਵਾਲਾ ਬਨੀਏ।
ਉਹ ਕੀ ਆ ਖੋੜ
ਗੁਰੂ ਬਾਲਾ ਬਣੀ।
ਵੀਰ ਜੀ ਨਸ਼ਿਆਂ ਨੂੰ ਛੱਡੀਏ ਵੀਰ ਜੀ ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ ਵੀਰ ਜੀ ਗੁਰੂ ਵਾਲਾ ਬਣੀਏ।
ਜਿੱਦੇ ਪਹਿਲਾਂ ਘਰੋਂ ਮੈਂ ਕਹਿੰਦਾ ਇਹ ਟਰਾਲੀ ਆ, ਖੜੇ ਰਹੇ, ਉਡੀਕਦੇ ਰਹੇ, ਮਾਜੀ ਨਾਲ ਬੈਠੀ ਆ ਵਿੱਚ। ਫੇਰ ਵੀ ਕਹਿੰਦੀ ਉਹ ਥਾਣੇ ਨਹੀਂ ਆਉਣਾ, ਤੇ ਤੂੰ ਤਾਂ ਬਹਿ ਜਾ, ਤੂੰ ਕਾ ਥੱਲੇ ਕਰੀ ਆ। ਆਓ ਤੇ ਲੁੱਟ ਕੇ ਆਇਆ ਹੁਣ।
ਸਾਢੇ ਚਾਰ ਹਜ਼ਾਰ ਵਾਲਾ ਪਜਾਮਾ ਭਾਜੀ ਲੱਗਦਾ।
ਮੈਂ ਤਾਂ ਕੋਈ ਰਾਤ ਇਹੀ ਬਚੀ ਹੋਣੀ ਆਪਣਾ ਪਜਾਮਾ ਲੈ ਕੇ, ਹੋਰ ਤਾਂ ਕੋਈ ਨਹੀਂ। ਸੱਚੀ ਲਿਆ ਓਏ? ਕਿੱਥੋਂ ਲਿਆ? ਉੱਥੋਂ ਚੱਲ ਲੁੱਟ ਹੋ ਕੇ ਆਇਆ।
ਮੈਂ ਓਰੀਜਨਲ ਇਹ ਐਡੀਡਾਸ ਦਾ ਦਿਖਾ ਤਾਂ
ਉਹਦਾ ਸਾਲਿਆ ਵੀ
ਕੱਪੜਾ ਰੀਜਨਲ ਆ।
ਕੱਪੜਾ ਦਾ ਦਿਖਾ।
ਸਾਈਕਲ ਤੇ ਜਾ ਜਾ ਉੱਥੋਂ ਇੰਨੇ ਕੁ ਲਿਆਉਣਾ ਹੋਣਾ।
ਉਹ ਥੱਲੇ ਆਉਣਾ ਤੂੰ
ਕੋਈ ਗੱਲ ਫੇਰ।
ਭੈਣ ਪਿੱਛੇ ਚੜ ਜਾ, ਅੱਗੇ ਆਣਾ ਤੇ ਤੈਨੂੰ।
ਮੋਦੀ, ਚੱਲ ਪਿੱਛੇ ਬੈਠ ਜਾ ਕੇ, ਨਿਆਣਾ ਤੂੰ।
ਆਹੋ ਆਹੋ, ਕਿੱਥੇ ਕਰਾ,
ਉਹ ਚੱਲ ਹੁਣ ਮੋੜ ਦੇ ਭਾਜੀ ਉੱਥੋਂ ਦੀ।
ਉਹ ਜਗ੍ਹਾ ਥੋੜੀ ਆ। ਆ ਪਰੇ ਕਰ।
ਉਹ ਵੀ ਮਿੱਤਰੋ ਵਾਪਸੀ ਕਰ ਲਈ ਆ ਘਰ ਨੂੰ ਹੁਣ।
ਡਰਾਈਵਰ ਸਾਹਿਬ ਐਤਕੀ ਤਕੜੇ ਹੀ ਆ।
ਨਹੀਂ ਹੋਏਗਾ ਜ਼ਿਆਦਾ ਤਕੜਾ, ਡਰਾਈਵਰ ਹੀ ਤਕੜਾ ਹੋਏਗਾ।
ਕਿ ਭਾਜੀ ਪਿੰਡ ਨੂੰ ਹੁਣ ਕੀ ਸਲਾਹ ਆ?
ਹਰਦੀਪ ਦੀ ਮੰਮੀ ਉਹਨਾਂ ਨੂੰ ਪੁੱਛ ਲਓ, ਉਹ ਸਭ ਤੋਂ ਕਾਹਲੀ ਅਸੀਂ ਘਰੇ ਜਾਣ ਨੂੰ, ਉਹ ਜ਼ਿਆਦਾ ਕਾਹਲੀ ਆ, ਐਕਸਾਈਟਡ ਸੀਗੇ।
ਲੋ ਜੀ, ਅਸੀਂ ਚੱਲੇ ਸ਼੍ਰੀ ਤੱਲਣ ਸਾਹਿਬ ਤੋਂ ਵਾਪਸ ਘਰ ਨੂੰ। ਇੱਥੋਂ ਹੀ ਤੁਰ ਗਏ ਆ। ਬਹੁਤ ਸੋਹਣੇ ਦਰਸ਼ਨ ਹੋਏ ਨੇ। ਅਗਲੇ ਸਾਲ ਤੁਸੀਂ ਵੀ ਜ਼ਰੂਰ ਮੱਥਾ ਟੇਕਣ ਆਇਓ।
ਹੁਣ ਘਰੇ ਆ ਕੇ ਪੂਜਾ ਕਰਨੀ।
ਹੁਣ ਤੁਹਾਨੂੰ ਮਿਲਦੇ ਆ ਪਿੰਡ ਪਹੁੰਚ ਕੇ।
ਲੋ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਪਿੰਡ। ਇੱਥੇ ਇਸ ਵਲੋਗ ਦੀ ਸਮਾਪਤੀ ਆ। ਅੱਗੇ ਅੱਗੇ ਨਿਊ ਨਿਊ ਕੰਟੈਂਟ ਤੁਹਾਨੂੰ ਮਿਲਦੇ ਰਹਿਣਗੇ। ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।